ਕਹਾਣੀ ਮੇਰਾ ਦੁੱਖ, ਲੇਖਿਕਾ ਕਿਰਨਦੀਪ ਕੌਰ, ਭਾਈ ਰੂਪਾ ਕਿਰਨ। ਸੁਖਦੇਵ ਕੌਰੇ, ਪਾਣੀ ਦਾ ਗਲਾਸ ਲਿਆ ਕੇ ਦੇ, ਤੇਹ ਬਹੁਤ ਲੱਗੀ ਆ। ਸੁਖਦੇਵ ਲਿਆਉਣੀ ਆਂ, ਕਾਹਲ ਨਾ ਕਰ, ਤੈਨੂੰ ਤਾਂ ਪਤਾ ਮੇਰੇ ਤੋਂ ਮਸਾਂ ਹੀ ਬੈਠ ਕੇ ਉੱਠਿਆ ਜਾਂਦਾ, ਗੋਡੇ ਦੁਖਦੇ ਆ ਮੱਚ ਜਾਣੇ। ਚੰਨਣ ਚੱਲ ਕੋਈ ਨਾ, ਤੂੰ ਪਾਣੀ ਲਿਆ ਦੇ, ਪਹਿਲਾਂ ਕਿਹੜਾ ਕੰਮ ਨਹੀਂ ਸੀ ਕਰਦੀ ਹੁੰਦੀ, ਵੇਖ ਲਾ ਸਿਖਰ ਦੁਪਹਿਰੇ ਤੇਰੇ ਸਿਰ 'ਤੇ ਰੋਟੀਆਂ ਦਾ ਐਡਾ ਟੋਕਰਾ ਹੁੰਦਾ ਸੀ, ਆਹ ਤਾਂ ਤੂੰ ਹੁਣੇ ਜੇ ਹਾਰ ਗਈ। ਸੁਖਦੇਵ ਮੈਂ ਕਿੱਥੇ ਹਾਰਨ ਵਾਲੀ ਸੀ, ਇਹ ਤਾਂ ਮੇਰੇ ਦੁੱਖ ਨੇ ਹਰਾਤੀ, ਨਹੀਂ ਵੇਖ ਲਾ ਕੰਮਾਂ ਨੂੰ ਮੂਹਰੇ ਲਾ ਕੇ ਰੱਖਦੀ ਸੀ ਮੈਂ ਤਾਂ। ਸੁਖਦੇਵ ਕੌਰ ਅੱਖਾਂ ਵਿੱਚ ਆਏ ਹੰਝੂਆਂ ਨੂੰ ਸੁੱਤੀ ਚੁੰਨੀ ਨਾਲ ਪੂੰਝਣ ਲੱਗ ਪਈ। ਸੁਖਦੇਵ ਕੌਰ ਦੇ ਦੋ ਮੁੰਡੇ ਸੀ ਤੇ ਦੋ ਹੀ ਕੁੜੀਆਂ ਜੋ ਵਿਆਹੀਆਂ ਹੋਈਆਂ ਸੀ। ਵੱਡਾ ਮੁੰਡਾ ਵਿਆਹ ਦਿੱਤਾ ਸੀ। ਵੱਡੀ ਨੂੰਹ ਬਹੁਤ ਚੰਗੀ ਸੀ ਤੇ ਆਪਣੀ ਛੋਟੀ ਭੈਣ ਦਾ ਸਾਕ ਆਪਦੇ ਦਿਓਰ ਨੂੰ ਲੈ ਆਈ। ਵਿਆਹ ਤੋਂ 2 ਕੁ ਮਹੀਨੇ ਸਭ ਕੁਝ ਠੀਕ ਚੱਲਦਾ ਰਿਹਾ, ਪਰ ਬਾਅਦ ਵਿੱਚ ਛੋਟੀ ਨੂੰਹ ਖੁਸ਼ੀ ਆਪਣੀ ਵੱਡੀ ਭੈਣ ਗਗਨ ਨਾਲ ਨਿੱਕੀ-ਨਿੱਕੀ ਗੱਲ ਤੋਂ ਜਿੱਦਣ ਲੱਗ ਪਈ। ਗਗਨ ਬਹੁਤ ਸਮਝਦਾਰ ਕੁੜੀ ਸੀ, ਆਪਣੀ ਭੈਣ ਦੀਆਂ ਗਲਤੀਆਂ 'ਤੇ ਪਰਦਾ ਪਾਉਂਦੀ ਰਹੀ ਕਿ ਜੇ ਘਰ ਵਿੱਚ ਕਲੇਸ਼ ਦਾ ਪਤਾ ਲੱਗ ਗਿਆ ਤਾਂ ਅਗਲਾ ਮੈਨੂੰ ਹੀ ਕਹੂ ਕਿ ਆਪਦੀ ਭੈਣ ਦਾ ਸਾਕ ਹੀ ਕਿਉਂ ਕਰਵਾਇਆ ਸੀ, ਜਦੋਂ ਪਤਾ ਸੀ ਭੈਣ ਨਾਲ ਨਹੀਂ ਕੱਟਿਆ ਜਾਣਾ ਇਹਦੇ ਤੋਂ। ਇਸ ਕਰਕੇ ਗਗਨ ਆਪ ਚੁੱਪਚਾਪ ਕੰਮ ਕਰਦੀ ਰਹਿੰਦੀ, ਪਰ ਕਿੰਨਾ ਕੁ ਟਾਈਮ ਇਹ ਸਭ ਚੱਲਦਾ। ਸੁਖਦੇਵ ਕੌਰ ਨੇ ਗਗਨ ਨੂੰ ਕਿਹਾ ਕਿ ਪੁੱਤ, ਤੇਰੀ ਰਗ-ਰਗ ਦੀ ਭੇਤਣ ਆਂ ਮੈਂ, ਪਰ ਤੂੰ ਔਖੀ ਨਾ ਹੋ ਧੀਏ, ਮੈਨੂੰ ਪਤਾ ਏ ਕੀ ਚਾਹੁੰਦੀ ਆ, ਇਹ ਅੱਡ ਹੋਣ ਨੂੰ ਫਿਰਦੀ ਆ ਵੀ ਘਰ ਵਿੱਚ ਮੇਰੀ ਮੁਖਤਿਆਰੀ ਚੱਲੇ। ਅੱਜ ਆਉਣ ਦੇ ਤੇਰੇ ਬਾਬੇ ਨੂੰ, ਆਪਾਂ ਅੱਡ ਕਰ ਦਿੰਨੇ ਆਂ ਭਾਈ, ਕਲੇਸ਼ ਨਿਬੜੂ। ਗੋਰੇ ਨੂੰ ਨਾ ਚਾਹੁੰਦਿਆਂ ਹੋਇਆਂ ਵੀ ਅੱਡ ਹੋਣਾ ਪਿਆ, ਉਹ ਵੀ ਖੁਸ਼ੀ ਦੀ ਖਾਤਰ। ਗੋਰੇ ਨੇ ਬਥੇਰਾ ਸਮਝਾਇਆ ਕਿ ਬੰਦਾ ਆਪਦੇ ਪਰਿਵਾਰ ਨਾਲ ਵੱਡਾ ਹੁੰਦਾ, ਇਉਂ ਅੱਡ ਹੋ ਕੇ ਤੂੰ ਬਹੁਤ ਗਲਤ ਕੀਤਾ। ਗੋਰਾ ਅੱਡ ਹੋਣ ਤੋਂ ਬਾਅਦ ਦੁਖੀ ਜਿਹਾ ਰਹਿਣ ਲੱਗ ਗਿਆ। ਫਿਰ ਇਸੇ ਗਮ ਨੂੰ ਘੱਟ ਕਰਨ ਲਈ ਉਹ ਦਾਰੂ ਪੀਣ ਲੱਗ ਪਿਆ। ਗਗਨ ਦੇ ਘਰ ਵਾਲੇ ਚਮਕੌਰ ਨੂੰ ਜਦੋਂ ਪਤਾ ਲੱਗਿਆ ਕਿ ਗੋਰਾ ਦਾਰੂ ਪੀਣ ਲੱਗ ਪਿਆ ਤਾਂ ਉਹ ਸਿੱਧਾ ਗੋਰੇ ਕੋਲ ਹੀ ਗਿਆ ਕਿ ਇਹ ਕੀ ਲੱਛਣ ਫੜੇ ਆ ਤੂੰ। ਪਰ ਗੋਰੇ ਦੀ ਘਰ ਵਾਲੀ ਖੁਸ਼ੀ ਚਮਕੌਰ ਦੇ ਗਲ ਪੈ ਗਈ ਕਿ ਗੱਲ ਬਾਈ, ਪੀਂਦਾ ਇਹ ਆਪਦੇ ਦਮ 'ਤੇ ਪੀਂਦਾ, ਤੇਥੋਂ ਤਾਂ ਨਹੀਂ ਮੰਗਦਾ ਕੁਝ, ਫਿਰ ਤੂੰ ਐਵੇਂ ਹੀ ਬੁੜਕੀ ਜਾਨਾ। ਚਮਕੌਰ ਨੇ ਸਬਰ ਦਾ ਘੁੱਟ ਪੀਤਾ ਤੇ ਚੁੱਪ ਕਰਕੇ ਘਰ ਆ ਗਿਆ। ਮਾਂ ਨੂੰ ਕਿਹਾ ਕਿ ਆਪਦੇ ਜਵਾਕਾਂ ਵਾਂਗੂ ਪਾਲਿਆ ਬੀਬੀ, ਇਹਦਾ ਮੋਹ ਆਉਂਦਾ ਤਾਂ ਰੋਕਦਾ ਦਾਰੂ ਨੂੰ, ਪਰ ਵੇਖ ਲਾ ਉਹ ਕੱਲ੍ਹ ਦੀ ਭੁੰਨੀ ਜਿਹੀ ਨੀ ਮਾਣ। ਸੁਖਦੇਵ ਕੌਰ ਚੁੱਪ ਕਰ ਗਈ, ਪਰ ਗੁੱਸੇ ਵਿੱਚ ਚਮਕੌਰ ਗਗਨ ਵੱਲ ਵੇਖ ਬੋਲਿਆ, ਸਭ ਇਹਦੇ ਪੁਆੜੇ ਪਾਏ ਹੋਏ ਆ, ਕਿਹੋ ਜਿਹੀ ਵਾੜੀ ਆ ਸਾਡੇ ਘਰ।
ਗਗਨ ਨੂੰ ਚੌਥਾ ਮਹੀਨਾ ਲੱਗਿਆ ਹੋਇਆ ਸੀ। ਜਦੋਂ ਚਮਕੌਰ ਕੋਲੋਂ ਉਹਨੇ ਇਹ ਸ਼ਬਦ ਸੁਣੇ ਤਾਂ ਬਾਥਰੂਮ ਕੋਲ ਉਹਦੇ ਪੈਰ ਥਿੜਕ ਗਏ। ਆਸੇ-ਪਾਸੇ ਲੱਗੀ ਹਰੇਵਾਈ ਤੋਂ ਗਗਨ ਬਹੁਤ ਭੈੜਾ ਤਿਲਕੀ। ਗਗਨ ਦੀ ਹਾਲ ਦੁਹਾਈ ਸੁਣ ਸਾਰੇ ਹੀ ਭੱਜੇ-ਭੱਜੇ ਗਏ ਉਹਦੇ ਕੋਲ, ਪਰ ਗਗਨ ਦੇ ਡਿੱਗਦਿਆਂ ਸਾਰ ਹੀ ਖੂਨ ਵਹਿ ਤੁਰਿਆ। ਛੇਤੀ ਦੇਣੇ ਹਸਪਤਾਲ ਲੈ ਕੇ ਪਹੁੰਚੇ ਤੇ ਡਾਕਟਰਨੀ ਨੇ ਦੱਸਿਆ, ਬੱਚਾ ਮਰ ਗਿਆ, ਸਫਾਈ ਕਰਨੀ ਪਊਗੀ। ਚਮਕੌਰ ਬਹੁਤ ਪਛਤਾਇਆ ਕਿ ਇਹ ਸਭ ਮੇਰੇ ਕਰਕੇ ਹੀ ਹੋਇਆ। ਡਾਕਟਰਨੀ ਨੇ ਚਮਕੌਰ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਸੁਣੋ ਜੀ, ਇਹਨਾਂ ਦੀ ਬੱਚੇਦਾਨੀ ਨੂੰ ਵੀ ਕਾਫ਼ੀ ਨੁਕਸਾਨ ਪਹੁੰਚਿਆ, ਇਸ ਕਰਕੇ ਹਜੇ ਬੱਚਾ ਲੈਣ ਬਾਰੇ ਸੋਚਿਓ ਵੀ ਨਾ। ਨਾਲੇ ਇੱਕ ਗੱਲ ਹੋਰ, ਬੱਚਾ ਹੋਣ ਦੇ ਚਾਂਸ ਬਹੁਤ ਘੱਟ ਆ। ਦੂਹਰੀ ਸੱਟ ਲੱਗੀ ਸੀ ਚਮਕੌਰ ਨੂੰ, ਪਰ ਗਗਨ ਦਾ ਸਾਥ ਨਹੀਂ ਸੀ ਛੱਡਣਾ ਚਾਹੁੰਦਾ। ਹਸਪਤਾਲ ਤੋਂ ਘਰ ਆ ਗਏ। ਗਗਨ ਤੋਂ ਚਮਕੌਰ ਨੇ ਮਾਫ਼ੀ ਮੰਗੀ ਕਿ ਮੇਰੀ ਗਲਤੀ ਨਾਲ ਤੇਰੀ ਆਹ ਹਾਲਤ ਹੋਈ ਆ। ਮੈਂ ਤੇਰਾ ਹੀ ਨਹੀਂ ਬਲਕਿ ਆਪਣੇ ਮਰ ਚੁੱਕੇ ਬੱਚੇ ਦਾ ਵੀ ਗੁਨਾਹਗਾਰ ਆਂ। ਗੋਰਾ ਤੇ ਖੁਸ਼ੀ ਗਗਨ ਦਾ ਪਤਾ ਲੈਣ ਆਏ, ਪਰ ਚਮਕੌਰ ਨੇ ਘਰ ਨਾ ਵੜਨ ਦਿੱਤਾ। ਚਮਕੌਰ ਨੂੰ ਗੋਰਾ ਤੇ ਖੁਸ਼ੀ ਦੁਸ਼ਮਣ ਵਾਂਗ ਜਾਪਣ ਲੱਗੇ। ਚੰਨਣ ਸਿੰਘ ਤੇ ਸੁਖਦੇਵ ਕੌਰ ਆਪਣੇ ਪੁੱਤਾਂ ਵਿੱਚ ਪਈ ਫੁੱਟ ਨੂੰ ਨਾ ਸਹਾਰਦੇ ਹੋਏ ਮੰਜੇ ਮੱਲ ਬੈਠ ਗਈ ਸੀ। ਸੁਖਦੇਵ ਕੌਰ ਆਪਣੀ ਨੂੰਹ ਗਗਨ ਦਾ ਬਹੁਤ ਮੋਹ ਕਰਦੀ ਸੀ। ਗਗਨ ਦਾ ਦੁੱਖ ਉਹ ਬਾਖੂਬੀ ਜਾਣਦੀ ਸੀ ਕਿ 4 ਮਹੀਨੇ ਦਾ ਬੱਚਾ ਆਪਣੇ ਪੇਟ ਵਿੱਚ ਹੀ ਮਰ ਜਾਣ ਦਾ ਕੀ ਦੁੱਖ ਹੁੰਦਾ। ਦਿਨ ਲੰਘਦੇ ਗਏ। ਕਿਸੇ ਨੇ ਦੱਸ ਪਾਈ ਕਿ ਭਾਈ ਬਹੂ ਨੂੰ ਗੁਰੂ ਕੀ ਢਾਬ ਇੱਕ ਗੁਰਦੁਆਰਾ, ਉੱਥੇ ਪੁੰਨਿਆ ਤੇ ਨਹਾ ਲਿਆਵੋ, ਹੋ ਸਕਦਾ ਚੰਗੇ ਦਿਨ ਆ ਜਾਣ। ਸੁਖਦੇਵ ਕੌਰ ਨੇ ਸੰਦੇਹਾਂ ਹੀ ਆਪਣੇ ਨੂੰਹ ਪੁੱਤ ਨੂੰ ਤਿਆਰ ਕਰ ਗੁਰੂ ਘਰ ਭੇਜ ਦਿੱਤਾ। ਹੁਣ ਚੰਨਣ ਤੇ ਸੁਖਦੇਵ ਦੋਹੇਂ ਇਕੱਲੇ ਬੈਠ ਆਪਣੇ ਦੁੱਖ ਸਾਂਝੇ ਕਰ ਰਹੇ ਸੀ ਕਿ ਖੁਸ਼ੀ ਦੇ ਮਾੜੇ ਸੁਭਾਅ ਦਾ ਦੋਸ਼ ਗਗਨ ਤੇ ਕਿਉਂ ਲੱਗਿਆ। ਉਸ ਵਿਚਾਰੀ ਨੇ ਤਾਂ ਭਲਾ ਹੀ ਸੋਚਿਆ ਸੀ ਕਿ ਚੱਲ ਦੋਹੇ ਭੈਣਾਂ ਇੱਕੋ ਥਾਵੇਂ ਹੋ ਜਾਵਾਂਗੀਆਂ, ਪਰ ਖੁਸ਼ੀ ਦਾ ਕੀ ਪਤਾ ਸੀ ਉਹਨੂੰ ਵੀ ਇਹੋ ਜਿਹੀ ਨਿਕਲੂ। ਗੋਰੇ ਨੇ ਦਾਰੂ ਪੀਣ ਤੇ ਦਿਨ ਰਾਤ ਇੱਕ ਕਰ ਛੱਡੀ ਸੀ। ਖੁਸ਼ੀ ਹੁਣ ਪਛਤਾ ਰਹੀ ਸੀ ਕਿ ਆਹ ਕੀ ਹੋ ਗਿਆ, ਮੇਰਾ ਕੀ ਬਣੂ। ਹੁਣ ਕੱਲੀ ਕੈਰੀ ਦਾ ਇਹ ਤਾਂ ਡੱਫ ਹੋ ਕੇ ਸੌਂ ਜਾਂਦਾ। ਗੁਆਂਢੀਆਂ ਦਾ ਸੁਖਚੈਨ ਖੁਸ਼ੀ ਤੇ ਮਾੜੀ ਨਿਗਾਹ ਰੱਖਦਾ ਸੀ। ਖੁਸ਼ੀ ਨੂੰ ਪਤਾ ਸੀ ਕਿ ਇਹ ਬੰਦਾ ਗਲਤ ਆ। ਇੱਕ ਦਿਨ ਖੁਸ਼ੀ ਕੱਪੜੇ ਧੋ ਰਹੀ ਸੀ ਤਾਂ ਸੁਖਚੈਨ ਆਇਆ ਤੇ ਆਪਣਾ ਨੰਬਰ ਲਿਖ ਕੇ ਖੁਸ਼ੀ ਕੋਲ ਰੱਖ ਕੇ ਚਲਿਆ ਗਿਆ। ਹੁਣ ਖੁਸ਼ੀ ਨੂੰ ਇਕੱਲੀ ਨੂੰ ਡਰ ਲੱਗਣ ਲੱਗ ਪਿਆ, ਕਿਉਂਕਿ ਗਗਨ ਦਾ ਕੇਸ ਖਰਾਬ ਹੋਏ ਤੇ ਉਹਦੇ ਪੇਕਿਆਂ ਨੇ ਖੁਸ਼ੀ ਦਾ ਵਰਕਾ ਹੀ ਪਾੜ ਦਿੱਤਾ ਸੀ ਕਿ ਹੁਣ ਤੂੰ ਸਾਡੀ ਕੁਛ ਨਹੀਂ ਲੱਗਦੀ।
ਚਾਰੇ ਪਾਸਿਆਂ ਤੋਂ ਖੁਸ਼ੀ ਦੁੱਖਾਂ ਨਾਲ ਘਿਰ ਗਈ ਸੀ। ਹੁਣ ਉਹਦੇ ਦੁੱਖ-ਸੁੱਖ ਵਿੱਚ ਸਾਥ ਦੇਣ ਵਾਲਾ ਵੀ ਕੋਈ ਨਹੀਂ ਸੀ। ਵਾਰ-ਵਾਰ ਕੰਧ ਓਹਲਿਓਂ ਉਹ ਆਪਣੇ ਸੱਸ-ਸਹੁਰੇ ਨਾਲ ਖੁਸ਼ੀ ਫਿਰਦੀ ਆਪਣੀ ਭੈਣ ਨੂੰ ਵੇਖਦੀ ਤਾਂ ਪਛਤਾਉਂਦੀ ਕਿ ਸਹੀ ਗੱਲ ਆ, ਬੰਦਾ ਆਪਦੇ ਪਰਿਵਾਰ ਨਾਲ ਵੱਡਾ ਹੁੰਦਾ। ਗਗਨ ਨੂੰ ਹੁਣ ਕੋਈ ਡਰ ਨਹੀਂ, ਪਰ ਵੇਖ ਲਾ ਮੈਂ ਕੱਲੀ ਕਹਿਰੀ। ਗੋਰਾ ਦਾਰੂ ਪੀ ਸ਼ਾਮ ਨੂੰ ਜਦੋਂ ਘਰ ਆਇਆ ਤਾਂ ਕਿਹਾ, ਆਂਡਿਆਂ ਦੀ ਭੁਰਜੀ ਬਣਾ ਕੇ ਦੇ ਮੈਨੂੰ ਹੁਣੇ। ਖੁਸ਼ੀ: ਪਰ ਆਂਡੇ ਤਾਂ ਹੈ ਨੀ। ਗੋਰੇ ਨੇ ਗੁੱਸੇ ਵਿੱਚ ਖੁਸ਼ੀ ਤੇ ਹੱਥ ਚੁੱਕਿਆ ਤੇ ਖੁਸ਼ੀ ਭੱਜ ਕੇ ਆਪਣੀ ਭੈਣ ਘਰ ਗਈ ਤੇ ਜਾਣ ਸਾਰ ਆਪਣੀ ਭੈਣ ਦੇ ਪੈਰੀਂ ਪੈ ਗਈ ਤੇ ਰੋਂਦੀ ਹੋਈ ਖੁਸ਼ੀ ਨੂੰ ਗਗਨ ਨੇ ਚੁੱਕਿਆ ਤੇ ਪੁੱਛਿਆ, ਕੀ ਹੋਇਆ? ਖੁਸ਼ੀ ਨੇ ਸਾਰਾ ਕੁਝ ਦੱਸ ਦਿੱਤਾ। ਪਰ ਖੇਤੋਂ ਆਇਆ ਚਮਕੌਰ ਬੋਲਿਆ, ਭਾਈ ਓਦਣ ਤਾਂ ਤੂੰ ਕਹਿੰਦੀ ਸੀ ਅਖੇ ਇਹ ਕਿਹੜਾ ਤੇਰੇ ਪੈਸਿਆਂ ਦੀ ਪੀਂਦਾ, ਹੁਣ ਤੂੰ ਜਾ ਆਪਦੇ ਘਰ, ਸਾਡੇ ਲਵੇ ਨਾ ਲੱਗੀਂ। ਗਗਨ ਤੇ ਉਹਦੀ ਸੱਸ ਨੇ ਖੁਸ਼ੀ ਨੂੰ ਬੈਠਣ ਲਈ ਕਿਹਾ, ਪਾਣੀ ਧਾਣੀ ਪਿਆਇਆ ਤੇ ਚਮਕੌਰ ਨੂੰ ਵੀ ਗੁੱਸਾ ਠੰਡਾ ਕਰਨ ਲਈ ਕਿਹਾ। ਖੁਸ਼ੀ: ਮੈਨੂੰ ਮਾਫ਼ ਕਰ ਦੇ ਭੈਣੇ, ਮੇਰੀ ਵਜ੍ਹਾ ਕਰਕੇ ਤੈਨੂੰ ਕਿੰਨੀ ਤਕਲੀਫ਼ ਹੋਈ, ਇਸ ਸਭ ਦੀ ਗੁਨਾਹਗਾਰ ਮੈਂ ਹੀ ਆਂ। ਸੁਖਦੇਵ: ਚੱਲ ਭਾਈ ਤੈਨੂੰ ਆਪਦੀ ਗਲਤੀ ਦਾ ਅਹਿਸਾਸ ਹੋਇਆ, ਕੋਈ ਨਾ ਭਾਈ, ਗਗਨ ਤੇਰੀ ਭੈਣ ਆ, ਤੂੰ ਹੀ ਮਾਫ਼ ਕਰਨਾ ਇਹਨੂੰ। ਚਮਕੌਰ ਆਪਣੇ ਛੋਟੇ ਭਾਈ ਗੋਰੇ ਕੋਲ ਗਿਆ। ਉਹਨੂੰ ਸੁੱਧ-ਬੁੱਧ ਨਹੀਂ ਸੀ। ਚਮਕੌਰ ਉਹਨੂੰ ਚੁੱਕ ਕੇ ਲਿਆਇਆ ਤੇ ਆਪਣੇ ਘਰ ਲਿਆ ਕੇ ਨਿੰਮ ਹੇਠਾਂ ਡਾਹੇ ਮੰਜੇ ਉੱਤੇ ਪਾ ਦਿੱਤਾ। ਫਿਰ ਤੋਂ ਸਾਰੇ ਜਣੇ ਇਕੱਠੇ ਹੋ ਗਏ ਸੀ। ਹੁਣ ਖੁਸ਼ੀ ਹੀ ਘਰ ਦਾ ਸਾਰਾ ਕੰਮ ਕਰਦੀ। ਗਗਨ ਨੂੰ ਕਹਿ ਦਿੰਦੀ ਕਿ ਤੁਸੀਂ ਆਰਾਮ ਕਰੋ। ਦੋਹਾਂ ਭੈਣਾਂ ਦਾ ਪਿਆਰ ਵੇਖ ਸੁਖਦੇਵ ਤੇ ਚੰਨਣ ਦੇ ਦੁੱਖ ਘਟਦੇ ਸੀ। ਚਮਕੌਰ ਨੇ ਗੋਰੇ ਨੂੰ ਦਾਰੂ ਪੀਣ ਤੋਂ ਵਰਜ ਕੇ ਰੱਖਿਆ। ਹੁਣ ਗੋਰਾ ਦਾਰੂ ਘੱਟ ਪੀਂਦਾ। ਖੁਸ਼ੀ ਨੂੰ ਹੁਣ ਗੋਰੇ ਬਾਰੇ ਕੁਝ ਕਹਿਣ ਦੀ ਲੋੜ ਨਹੀਂ ਸੀ, ਕਿਉਂਕਿ ਪਿਓ ਵਰਗਾ ਵੱਡਾ ਭਾਈ ਜੋ ਉਹਦੇ ਕੋਲ ਸੀ। ਸੋ ਦੋਸਤੋ, ਵੱਡਿਆਂ ਦਾ ਤਾਂ ਸਹਾਰਾ ਹੀ ਹੁੰਦਾ। ਹਰ ਇੱਕ ਨੂੰ ਆਪਣੇ ਰਿਸ਼ਤੇ ਪ੍ਰਤੀ ਇਮਾਨਦਾਰ ਹੋਣਾ ਚਾਹੀਦਾ। ਪੈਸਾ ਧੇਲਾ ਹੱਥਾਂ ਦੀ ਮੈਲ ਹੁੰਦਾ, ਕੰਮ ਤਾਂ ਸਿਰਫ ਪਿਆਰ ਤੇ ਨਿਮਰਤਾ ਹੀ ਆਉਂਦੀ ਆ। ਧੰਨਵਾਦ ਜੀ। ਉਮੀਦ ਕਰਦੀ ਹਾਂ ਤੁਹਾਨੂੰ ਇਸ ਕਹਾਣੀ ਤੋਂ ਸਿੱਖਿਆ ਜ਼ਰੂਰ ਮਿਲੀ ਹੋਊਗੀ।